ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕੰਮ ਚੱਲੀ ਜਾਂਦਾ ਤੇ ਅੱਜ ਜੋਤੀ ਹੋਰੀਂ ਗਏ ਨੇ ਹੋਰ ਸਾਈਡ ਹਿੰਦ ਲੈ ਕੇ ਤੇ MALKIT ਚੱਲਦੀ ਆ ਇੱਧਰ। ਅੱਜ ਲਾਈ ਆ 110 ਚ, ਸਾਵਾ 110 ਤੇ ਸੈੱਟ ਚੱਲਦੀ ਆ ਕੰਮ, ਕੋਈ ਲੜੀ ਲੁੜੀ ਨਹੀਂ ਆਉਂਦੀ। ਨਹੀਂ ਇਹਦੇ ਵਿੱਚ ਸ਼ਿਕਾਇਤ ਹੁੰਦੀ ਆ ਵੀ ਦੋ ਦੋ ਦਾਣਿਆਂ ਦੀ ਪੂੰਛ ਜਿਹੀ ਬਣ ਕੇ ਆਉਂਦੀ ਹੁੰਦੀ ਆ, ਟੁੱਟਦੀ ਨਹੀਂ ਹੁੰਦੀ। ਤੇ ਝਾੜ ਝੂੜ ਇਹਦਾ ਚੰਗਾ ਹੁੰਦਾ। ਪੁਲੀ 16 ਦੀ ਮਿਲਣੀ ਨਹੀਂ ਹੈਗੀ, ਦੂਜੇ 'ਚ ਤੋਰਾ ਬਹੁਤ ਜ਼ਿਆਦਾ ਆ, ਕਿਉਂ ਇਹਦੇ ਵਿੱਚ ਇਹ ਦੱਗੀਆਂ ਜਿਹੀਆਂ ਬਹਿ ਜਾਂਦੀਆਂ ਨੇ, ਉਦੋਂ ਫਿਰ ਦੂਜੇ 'ਚ ਔਖਾ ਕਰਦੀ ਆ। ਹੁਣ ਜਾਣੀ ਕਿ ਪਹਿਲੇ ਹਾਈ 'ਚ ਹੀ ਚੱਲਦੀ ਆ ਮਸ਼ੀਨ। ਬਾਕੀ ਸੈੱਟ ਆ ਜਮਾਂ, ਸਫਾਈ ਸਫੂਈ ਇਹ 'ਚ ਵੀ ਫੁੱਲ ਹੈ। ਲਓ ਜੀ, ਕਰੋ ਚੈੱਕ। ਮਤਲਬ ਮਸ਼ੀਨ ਨੇ ਇਹ ਨਹੀਂ ਹੈਗਾ ਵੀ ਜੇ ਸਫਾਈ ਵੱਧ ਆ ਵੀ ਦਾਣਾ ਮਾਰ ਗਈ ਹੋਊ। ਬਹੁਤ ਸੋਹਣੀ ਚੱਲਦੀ ਆ। ਬਾਕੀ ਚਲੋ ਸੈਟਿੰਗ ਆ ਜੋ ਵੀ ਕੰਮ ਦੀ ਹੁੰਦੀ ਆ ਨਾ। ਸਲੈਂਸਰ ਇਹਦਾ ਚੱਲਦੇ ਸੀਜ਼ਨ 'ਚ ਹੀ ਬਦਲਾਂਗੇ, ਸਵਾਦ ਜਿਹਾ ਨਹੀਂ ਆਉਂਦਾ, ਢਰੀਕਾ ਜਿਹਾ ਨਹੀਂ ਮਾਰਦਾ, ਘੁੱਟ ਕੇ ਜੇ ਚੱਲਦੀ ਆ ਮਸ਼ੀਨ। ਇੱਥੇ ਹੈਗੇ 6 ਖਾਨੀ 7 ਕਿੱਲੇ ਤੇ ਢਾਈ ਵੱਢੇ ਗਏ। ਟਾਈਮ ਜੇ ਨਾਲ ਹੀ ਚਲਾਤੀ ਤੀ ਮਸ਼ੀਨ। ਇਹ ਸਾਰਾ ਵੱਢਣਾ ਚਾਹੇ ਮਹੀਨੇ ਨੂੰ ਆਵੇ ਇਹ, ਹਰਾ ਪੀਲਾ ਜੋ ਇੱਥੇ। ਪਿਛਲੀ ਵਾਰੀ ਲੱਗੇ ਤੇ 2.5 ਮਹੀਨੇ, ਐਤਕੀ ਉਦੋਂ ਵੱਧ ਹੀ ਲੱਗਣਗੇ। ਕਾਰਨ ਇਹ ਹੈ ਵੈਰਾਈਟੀਆਂ ਬਹੁਤ ਨੇ, ਸਾਰੀਆਂ ਹਰਾ ਪਿਆ ਹਲੇ।
ਜਦੋਂ ਆਪਣੇ ਚੱਲਦਾ ਮਾਲਵੇ ਦਾ ਕੰਮ, ਉਦੋਂ ਇੱਥੇ ਬਾਸਮਤੀ ਚੱਲ ਪੈਂਦੀ ਆ। ਮੌਕਾ ਦੇਖਾਂਗੇ ਤਾਂ ਇੱਕ ਮਸ਼ੀਨ ਪਿੰਡ ਕੱਢ ਲਾਂਗੇ, ਤਾਂ ਚਾਹੇ ਉਧਰੋਂ ਵੱਢ ਕੇ ਦੁਬਾਰੇ ਵੀ ਇੱਥੇ ਆ ਜੇ ਮਸ਼ੀਨ, ਤਾਂ ਵੀ ਕੰਮ ਹੋਰ ਵਧੀਆ ਕਰ ਜਾਂਦੀ ਆ, ਕਿਉਂਕਿ ਬਾਕੀ ਸਭ ਭੱਜ ਭੁੱਜ ਜਾਂਦੇ ਨੇ। ਐਤਕੀ ਮਸ਼ੀਨਾਂ ਤਾਂ ਨਹੀਂ ਆਈਆਂ ਕਿਉਂਕਿ ਕੰਮ ਇਕੱਠਾ ਜਿਹਾ ਚੱਲ ਪਿਆ। ਜਿਹੜੇ ਆਉਂਦੇ ਨੇ ਹੈਗੇ ਇੱਥੇ ਦੋ ਤਿੰਨ ਜਾਣੇ, ਉਹ ਰੇਟ ਰੂਟ ਤੋੜ ਦਿੰਦੇ ਨੇ, ਉਹਦਾ ਫਾਇਦਾ ਕੀ ਹੈ? ਗੱਲ ਤਾਂ ਇਹ ਆ, ਹੁਣ ਚਲੋ ਆਪਾਂ ਕੰਮ ਕਰਦੇ ਹਾਂ, ਸਾਰੇ ਪਾਸਿਓਂ ਕੋਈ ਲਾਂਭਾ ਨਹੀਂ ਹੈ ਨਾ। ਚੰਗੇ ਦਾ ਵੀ ਇਨਾਮ ਨਹੀਂ ਮਿਲਣਾ, ਜੇ ਮਾੜਾ ਮੋਟਾ ਨੁਕਸਾਨ ਹੋ ਗਿਆ ਤਾਂ ਤੁਹਾਡੀ ਉਹ ਮਿਹਨਤ ਵੀ ਗਈ। ਪਰ ਇਹ ਚੀਜ਼ ਦੀ ਕੋਈ ਕਦਰ ਕੁਦਰ ਕੋਈ ਨਹੀਂ ਕਰਦਾ ਹੁੰਦਾ। ਬਸ ਇੱਕ ਇਹ ਹੈ ਵੀ ਚੱਲੀ ਜਾਂਦਾ ਕੰਮ। ਹੁਣ ਜੋ ਜੁੜੇ ਹੋਏ ਆ, ਕੰਮ ਛੱਡਿਆ ਜਾਂਦਾ ਨਹੀਂ ਹੁੰਦਾ। ਦੂਜੇ 'ਚ ਇਹ ਆ, ਜਵਾਬ ਨਹੀਂ ਦਿੰਦੀ ਹੈਗੀ ਮਸ਼ੀਨ, ਕੋਈ ਦਾਣੇ ਦੀ ਕੰਪਲੇਂਟ ਨਹੀਂ। ਬਸ ਨਜਾਇਜ਼ ਤੋਰਾ ਹੋਣ ਕਰਕੇ ਥ੍ਰੈਸ਼ਰ ਤੇ ਲੋਡ ਪੈ ਜਾਂਦਾ ਜ਼ਿਆਦਾ ਹੀ। ਬਾਕੀ ਸੈੱਟ ਆ, ਕੋਈ ਬਾਬੇ ਦੀ ਕਿਰਪਾ ਨਾਲ ਕੋਈ ਕੰਪਲੇਂਟ ਨਹੀਂ, ਕੋਈ ਭੰਨ ਤੋੜ ਨਹੀਂ। ਲਓ ਜੀ, ਪਰਲੇ ਵੱਢੇ ਗਏ ਤੇ ਇਹ ਖੱਤਾ ਸੀ ਇੱਕ ਸਾਈਡ ਤੇ 1 ਕਿੱਲੇ ਦਾ। ਇੱਧਰੋਂ ਨਿਬੜ ਗਿਆ ਸੀ। ਉਹਦੇ ਐ ਹੁਣ ਦੂਜੇ 'ਚ ਆਮ ਨਾਲੋਂ ਜ਼ਿਆਦਾ ਤੁਰਦੀ ਆ ਮਸ਼ੀਨ ਲੋ 'ਚ। ਇੱਕ ਬੰਦੇ ਦਾ ਚਲਾਉਣ ਦਾ ਵੀ ਹਰੇਕ ਦਾ ਫਰਕ ਹੁੰਦਾ। ਮਤਲਬ ਹੁਣ ਜਿਵੇਂ ਆਪਾਂ ਫਸਲ ਮਾੜੀ ਚੰਗੀ ਦੇਖ ਕੇ ਵੀ ਨਹੀਂ ਮਸ਼ੀਨ ਚਲਾਉਂਦੇ, ਉਦੋਂ ਵੀ ਨਹੀਂ ਮਸ਼ੀਨ ਸੈੱਟ ਚੱਲਦੀ। ਨਹੀਂ, ਖਾਲੀ ਹੋਇਆ ਪੂੰਛ ਜੀ ਦੀ। ਵਾਹ, ਕਿਤੇ ਦਾਣੇ ਨੇ ਉਹ 'ਚ।
ਇੱਧਰੋਂ ਨਿਬੜ ਗਿਆ, ਇੱਕ ਇੱਧਰ ਹੋਰ ਆ, ਉਹ ਜਿੱਥੇ ਪਿਲਕਣ ਹੈ ਉਹਦੇ ਨਾਲ ਨੇ ਦੋ, ਪਤਾ ਨਹੀਂ 1.5 ਕਿੱਲਾ ਉਹ ਆਉਂਦਾ, ਉਹਦੇ ਨਾਲ ਰਾਹ ਰੂਹ ਦੇਖ ਕੇ ਆਉਣੇ ਆ। ਹਾਂਜੀ, ਉਧਰੋਂ ਨਿਮੇੜ ਕੇ ਆ ਗਏ ਤੇ ਇੱਧਰ ਇਹ ਪਹਿਲਾਂ ਵੱਢ ਕੇ ਗਿਆ ਸੀ, ਗਿੱਲਾ ਦੀ ਛੱਡਿਆ ਹੋਇਆ ਸੀ ਕਿਸੇ ਦਾ, ਮੁੜ ਕੇ ਅਗਲਾ ਆਉਂਦਾ ਨਹੀਂ ਹੁੰਦਾ ਹਨਾ, ਯਾਨੀ ਕਿ ਲੱਗੇ ਹੋਏ ਤੇ ਉੱਤੋਂ ਦੀ ਦੋ ਕੁ ਗੇੜੇ। 10 ਕੁ ਮਿੰਟ ਲੱਗਣਗੇ ਇਹਨੂੰ, ਕਿੱਲਾ ਕੁ ਥਾਂ ਦਾ, ਕਿੱਲੇ 'ਚ ਕੋਈ ਪੌਣਾ ਹੀ ਰਹਿ ਗਿਆ ਹੁਣ ਤਾਂ। ਇੱਕ ਇਹਦੀ ਫੱਟੀ ਦੇ ਨਟ ਖੁੱਲ੍ਹ ਗਏ ਤੇ ਫੀਡਰਾਈ ਦੇ, ਉਹ ਮੈਂ ਇੱਕਦਮ ਰੇਸ ਘਟਾ ਲਈ, ਇੱਕ ਇਹਨੂੰ ਆਣ ਹੈ, ਜੇ ਇੱਕਦਮ ਹੀ ਰੇਸ ਘਟਾ ਦਈਏ ਨਾ, ਜਿੰਨੇ ਸਮਾਨ ਸੀਪਾਂ 'ਤੇ ਖੜਾ ਦਾਣੇ ਦੂਣੇ ਇਕੱਠੇ ਹੀ ਮਾਰਦੀ ਆ ਭਰ ਕੇ ਬੱਠਲ ਜਾ। ਉਹ ਮੈਂ ਬੈਕ ਕਰੀ ਦੀ ਮਸ਼ੀਨ ਕਿਤੇ ਘੱਟ ਰੇਸ ਤੇ ਉਹ ਮਾਰੇ ਫੂਸ ਜੇ ਉੱਪਰ ਲਿੱਦ ਜੀ ਤੇ, ਮੈਂ ਭੁੱਲ ਗਿਆ ਸੀ, ਇੱਕ ਦਿਨ ਪਹਿਲਾਂ ਵੀ ਹੋਇਆ ਇਹ ਕੰਮ। ਤੇ ਫਿਰ ਉਹ ਉਵੇਂ ਚਲੋ ਕਟਰ ਨਾਲ ਚੱਕ ਲਏ, ਹੋਰ ਕੋਈ ਕਮੀ ਪੇਸ਼ੀ ਨਹੀਂ, ਬਸ ਇਹੀ ਹੈ ਜਦੋਂ ਰੇਸ ਮਾੜੀ ਜੀ ਇੱਕਦਮ ਘਟਾ ਲਈਏ ਚੱਲਦੀ ਚੱਲਦੀ ਜੀ, ਜਾਂ ਕੋਈ ਡਿੱਕਾ ਪੈ ਜੇ ਕੋਈ ਵੀ ਕੰਮ 'ਚ, ਤਾਂ ਕਰਦੀ ਆ ਹਰਕਤ। ਐਤਕੀ ਇਹਨੂੰ ਸੀਜ਼ਨ ਤੋਂ ਬਾਅਦ ਇਹਨੂੰ ਕਰਾਂਗੇ ਤਿਆਰ, ਸਾਰੀ ਨੂੰ ਮੋਡੀਫਾਈ ਕਰਾਂਗੇ 25 ਮਾਡਲ 'ਚ। 25 ਦਾ ਕੀ ਹੁੰਦਾ, 26 ਚੜ੍ਹ ਜੂ। ਇੱਕ ਤਾਂ ਇਹਦਾ ਜਿਹੜਾ ਟੈਂਕ ਦੇ ਥੱਲੇ ਚਾਦਰ ਹੁੰਦੀ ਆ, ਉਹ ਖਰੀ ਜੀ ਹੋਈ ਆ, ਉਹ ਲੱਗ ਜੂ, ਛਤਰੀ ਗੋਲਾ ਤੇ ਰੀਲ ਰੂਲ ਦਾ ਕੰਮ ਨਵੇਂ ਮਾਡਲ 'ਚ ਕਰ ਦਾਂਗੇ 6 ਪਾਈਪਾਂ ਵਾਲੀ। ਤੇ ਕਟਰ ਦਾ ਫਰਸ਼ ਹੋ ਜੂ, ਕਟਰ ਦੀਆਂ ਢੂਆਂ ਹੋ ਜਾਣਗੀਆਂ। ਹੋਰ ਕਿਤੋਂ ਕੋਈ ਟੁੱਚ ਟਾਂਕਾ ਕੋਈ ਗਲੀ ਖਰੀ ਹੈ ਨਹੀਂ। ਕਿਸ਼ਤੀਆਂ ਦਾ ਦੇਖਾਂਗੇ, ਵੱਡੀ ਕਿਸ਼ਤੀ ਚਾਹੇ ਨਵੀਂ ਪਾ ਦਈਏ। ਉਹ ਪਹਿਲਾਂ ਕਿਉਂਕਿ ਜਲੂਸ ਜਿਹਾ ਬਹੁਤਾ ਕੱਢਿਆ ਉਹਦੇ, ਸੀਪਾਂ ਸੂਪਾਂ ਕੱਢਣ ਵੇਲੇ ਬਹੁਤ ਔਖਾ ਕਰਦੀ ਆ ਉਹ। ਪਹਿਲਾਂ ਆਪਦਾ ਕੰਮ ਨਿਬੇੜਾਂਗੇ, ਫੇਰ ਗਾਹਾਂ ਉਹ ਵੀ ਕੰਮ ਦੀ ਲੈਣ ਹੈ, ਜਿਹਦਾ ਇਹਦਾ ਕੰਮ ਕਰਨਾ, ਫੇਰ ਉਹ ਕੰਮ ਕਰਾਂਗੇ। ਐਲੀਵੇਟਰਾਂ ਦੇ ਛੋਟੇ ਛੋਟੇ ਬਣਾਵਾਂਗੇ, 2-2 3-3 ਫੁੱਟ ਦੀਆਂ ਜਗ੍ਹਾ ਜੀਆਂ ਸਾਈਡ ਤੋਂ ਖੁੱਲ੍ਹਦੇ ਕਰਾਂਗੇ। ਇੱਕ ਬਰਮ ਬਾਡੀ ਦੇ ਥੱਲੇ ਪੱਛ ਜੇ ਲੱਗੇ ਹੋਏ ਨੇ, ਇੱਕ ਸਾਈਡ ਲੱਗਿਆ ਹੋਇਆ ਇੱਕ ਦੇ ਦਾਣੇ ਵਾਲੀ ਦੇ, ਉਹ ਥੱਲੋਂ ਉਵੇਂ ਗੋਲੇ ਕੱਢ ਕੇ ਵਿੱਚ ਮੋਟੀ ਚਾਦਰ ਦੇ ਪੀਸ ਲਾਵਾਂਗੇ ਗੋਲ। ਵਧੀਆ ਹੈਵੀ ਚਾਦਰ ਨਾਲ ਇਹ ਆ ਮਿਆਦ ਜੀ ਵੱਧ ਜਾਂਦੀ ਆ ਮਸ਼ੀਨ ਦੀ। ਹੁਣ ਜਿਵੇਂ ਉਹਦੇ ਦਸ਼ਮੇਸ਼ ਦੇ ਲਾਈਆਂ ਸੀ ਵੀ ਉਹਦੀ ਨਿਸ਼ਾ ਹੈ, ਬਾਕੀ ਮਸ਼ੀਨ ਦਾ ਪਤਾ ਨਹੀਂ, ਪਰ ਬਰਮ ਬਾਡੀ ਨਹੀਂ ਉੱਥੋਂ ਖਰਦੀ।
ਆ ਜਾ ਮੱਛਰੇ ਬਹੁਤ ਭੈੜਾ। ਬੱਲੇ ਬੱਲੇ। ਬਸ ਇੱਕ ਇੱਥੇ ਇਹ ਹੈ ਵੀ ਕਿਸੇ ਦੇ ਕੋਠਾ ਕਾਠਾ ਨਹੀਂ ਚੱਜ ਦਾ। ਆਹ ਤੌੜ ਦੀ ਸਫਾਈ ਦੇਖ ਲਓ, ਸੱਪਾਂ ਨੂੰ ਸੌ ਕਰਿਆ ਹੋਇਆ, ਕੋਈ ਚਵੱਚਾ ਨਹੀਂ, ਕੋਈ ਚਲਾ ਨਹੀਂ ਚੱਜ ਦਾ, ਕੋਈ ਮੋਟਰ ਦਾ ਕੋਠਾ ਨਹੀਂ। ਆਪਣੇ ਇਹ ਚੀਜ਼ ਦੀ ਮੌਜ ਆ। ਇਦੋਂ ਬਾਅਦ ਹੋਰ ਹਲੇ ਕੋਈ ਆਇਆ ਨਹੀਂ, ਦੇਖਦੇ ਆ ਜੇ ਕੋਈ ਆਇਆ। ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਮੌਤ ਦੇ ਗਾਹਕ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਡਿੱਗੇ। ਤੇ ਉਹੀ ਕੰਮ ਹੁੰਦਾ ਵੀ ਪਹਿਰਾ ਰੱਖਣਾ ਪੈਂਦਾ ਹਨਾ। ਤੇ ਹਲੇ ਕੋਈ ਫੋਨ ਆਇਆ ਨਹੀਂ, ਬਾਕੀ ਦੇਖਦੇ ਆ। ਇੱਕ ਮਸ਼ੀਨ ਹੈ ਜੱਸੀ, ਉਹਦੇ ਕੋਲ ਜਾ ਕੇ ਆਉਣਾ ਹੈ, ਆਪਣੇ ਮਿੱਤਰੇ ਨੇ ਉਹ। ਉਹ ਜਿਹੜੀ ਜੱਸੀ ਹੈ ਮਤਲਬ ਪਹਿਲੇ 'ਚ ਹੀ ਚੱਲ ਰਹੀ ਹੈ, ਜੇ ਦੂਜਾ ਲਾਉਂਦੇ ਨੇ ਪਹਿਲੇ 'ਚ ਵੀ ਮਾੜਾ ਮਾੜਾ ਦਾਣਾ ਦਿਖਾਈ ਜਾਂਦੀ ਹੈ। ਪਿਛਲੇ ਝੋਨੇ ਦੇ ਸੀਜ਼ਨ ਨਵੀਂ ਲਈ ਸੀ ਉਹਨਾਂ ਨੇ। ਬਾਕੀ ਥੋੜ੍ਹਾ ਜਿਹਾ ਬੰਦੇ ਆਪ ਡਰਦੇ ਨੇ, ਹੱਥ ਨਹੀਂ ਲਾਉਂਦੇ ਹੈਗੇ। ਮੈਨੂੰ ਕਹਿੰਦੇ ਜਿਵੇਂ ਮਰਜ਼ੀ ਕਰਾ ਕੇ ਜਾ। ਚਲੋ ਵੈਸੇ ਉਹ ਜਾਂ ਪਿੰਡ ਵੀ ਜਾਣਾ ਸੀ, ਉੱਥੇ ਜਾਣ ਪਛਾਣ ਹੈਗੀ ਆ, ਇੱਥੇ ਨੇੜੇ ਹੀ ਨੇ, ਉੱਥੇ ਵੀ ਕੰਮ ਸੀ। ਮੈਂ ਕਿਹਾ ਚਲੋ ਨਾ ਬਹਾਨੇ ਨਾਲ ਉਹਨਾਂ ਨੂੰ ਮਿਲ ਆਵਾਂਗੇ, ਨਾ ਮਸ਼ੀਨ ਦਾ ਹੱਲ ਕਰ ਆਵਾਂਗੇ। ਔਗਰ ਉਗਰ ਇਹਦਾ ਬਹੁਤ ਵਧੀਆ, ਉਹਦਾ ਹਿੰਦ ਦਾ ਵੀ ਭੋਰਾ ਬਾਜ ਨਹੀਂ ਆਉਂਦੀ, ਦਾਣੇ ਬਹੁਤ ਛੇਤੀ ਕੱਢਦੀ ਹੈ। ਇੱਕ ਨਾ ਵਿੱਚ ਜਿਹੜੀਆਂ ਉਰਲੇ ਬੰਨੇ ਵਾਲੀਆਂ ਪਲੇਟਾਂ ਹੁੰਦੀਆਂ ਨੇ ਜਿੱਥੇ ਔਗਰ ਲੱਗਦਾ ਟੈਂਕ ਵਾਲੇ ਪਾਸੇ, ਉਹ ਜਮਾਂ ਡਾਊਨ ਕਰ ਲਏ ਝੋਨੇ 'ਚ, ਕਿਉਂਕਿ ਉਦੋਂ ਉੱਥੇ ਜ਼ੋਰ ਪੈਂਦਾ ਹੁੰਦਾ, ਉਹੀ ਔਗਰ ਨੂੰ ਚੋਕ ਕਰਦੀ, ਉਹੀ ਕ੍ਰੋਸ ਤੋੜਦੀ ਹੈ, ਤੇ ਨਾਲੇ ਕਈ ਵਾਰੀ ਚੋਕ ਵੱਧ ਹੋਣ ਲੱਗ ਜਾਂਦਾ ਹੁੰਦਾ। ਉਹਨਾਂ ਨੂੰ ਰੌਣ ਸਿੱਟ ਲਏ ਪਰਲੀਆਂ ਚਾਹੇ ਨਾ ਛੇੜੇ, ਜੋ ਦਾਣੇ ਨਿਕਲਣੇ ਨੇ ਪਹਿਲਾਂ ਇੱਧਰੋਂ ਡਿੱਗਣ ਲੱਗਦੇ ਨੇ ਅੰਦਰ, ਫਿਰ ਇਹੀ ਜਿਹੀ ਦਿੱਕਤ ਨਹੀਂ ਆਉਂਦੀ ਹੈਗੀ। ਇੱਕ ਇਹਦਾ ਔਗਰ ਦਾ ਫਰਕ ਆ, ਉੱਚਾ ਥੋੜ੍ਹਾ ਜਿਹਾ, ਹੀਰਾ ਦਾ ਵੀ ਐਵੇਂ ਉੱਚਾ ਚੁਕਾਇਆ ਹੋਇਆ ਸੀ, ਉਹਦਾ ਹਿੰਦ ਦਾ ਨੀਵਾਂ, ਉਹ ਜਿਵੇਂ ਵੱਡੀ ਵਾੜ ਆਈ ਟਰਾਲੀ ਆਉਂਦੀ ਹੈ ਉਹਦੇ ਨਾਲ ਲੱਗ ਜਾਂਦਾ ਉਹ, ਉਹ ਧਿਆਨ ਜਿਹੇ ਨਾਲ ਲਾਉਣਾ ਪੈਂਦਾ।
ਬਾਕੀ ਸਟੈਪ ਦੇ ਬਲੇਟ ਜੇ ਨੇ ਤਿੰਨ ਚਾਰ ਖਰਾਬ ਜੇ ਹੋਏ ਨੇ, ਉਹ ਮੂਹਰੋਂ ਉਰਲੇ ਪਾਸੇ ਵਾਲੇ, ਉਹ ਨਵੇਂ ਝੰਡਾਂਗੇ ਅੱਜ। ਗਰੀਸ ਗੱਪਾ ਦੇਖ ਕੇ ਕਰ ਦਾਂਗੇ। ਇੱਕ ਸਟਾਹ ਵਾਕਰ ਦੋ ਢਿੱਲੇ ਨੇ, ਖੜਕਦੇ ਜੇ ਨੇ, ਉਹ ਕੱਸ ਦਾਂਗੇ। ਗੱਲ ਹੁਣ ਇਹ ਹੁੰਦੀ ਨੇ ਵਿੱਚ ਬੰਦੇ ਹੱਥ ਨਹੀਂ ਲਾਉਂਦੇ ਹੁੰਦੇ, ਕਿਉਂਕਿ ਝੋਨੇ ਦੇ ਤਾਂ ਇੱਕ ਇਹੋ ਜਿਹਾ ਸੀਜ਼ਨ ਆ ਵੀ ਹਰੇਕ ਬੀਜ ਹਰੇਕ ਦਿਨ ਕੋਈ ਨਾ ਕੋਈ ਛੇੜਛਾੜ ਕਰਨੀ ਪੈਂਦੀ ਆ। ਹੁਣ ਜੇ ਅਸੀਂ ਰਿਪੇਅਰ ਕਰ ਲਈ ਵੀ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੁੜ ਕੇ ਹੱਥ ਨਹੀਂ ਲਾਉਣਾ ਪਊ, ਹਨਾ। ਵਿੱਚ ਕਈ ਬੰਦੇ ਹੁੰਦੇ ਨੇ ਵੀ ਹਾਂ ਨਾਲ ਖੜਦੇ ਨੇ ਵੀਰੇ ਵੀ ਸਵਾਦ ਆ ਗਿਆ ਕੰਮ ਦਾ, ਤੇ ਵਿੱਚ ਕਈ ਇਹ ਹੁੰਦੇ ਨੇ ਵੀ ਆਪਾਂ ਕਿਹੜਾ ਇਹਦੀ ਰਿਪੇਅਰ ਕਰੀ ਤੀ, ਵੀ ਕਰੋ ਧੱਕਾ ਜਿੰਨਾ ਹੁੰਦਾ, ਕੋਈ ਅਣਗਹਿਲੀ ਕਰੋ, ਮਸ਼ੀਨ ਬ੍ਰੇਕ ਡਾਊਨ ਦੇਵੇ ਤੇ ਵੀ ਲਾਂਭਾ ਆਵੇ। ਉੱਥੇ ਕੰਮ ਕਰਿਆ ਵੀ ਕੁਝ ਨਹੀਂ ਕਰਦਾ ਹੁੰਦਾ। ਹੁਣ ਇਹਦਾ ਸੀਪਾਂ ਵਾਲਾ ਮਾਲ ਜਿੰਨਾ ਗੰਦ ਪਿੱਲਾ ਸਭ ਥੱਲੇ, ਟੋਕਾ ਦਾਣਾ, ਕੋਈ ਡੱਕਰਾ, ਕੋਈ ਟੈਂਕ 'ਚ ਨਹੀਂ ਜਾਂਦਾ। ਬਸ ਥੋੜੀ ਜਿਹੀ ਥੱਲੇ ਵਾਲੀ ਸੀਪ ਖੋਲਣ ਵਾਲੀ ਆ। ਕਿਸੇ ਕਿਸੇ ਬੀਜ ਦੇ ਵਿੱਚ ਨਾ ਮਤਲਬ ਟੋਟਾ ਜਿਹਾ ਆਉਣ ਲੱਗ ਜਾਂਦਾ ਚੌਲ ਦਾ, ਸਫਾਈ ਨਜਾਇਜ਼ ਹੋਣ ਕਰਕੇ ਕੰਮ ਹੁੰਦਾ ਉਹ, ਜਿਹਦਾ ਮਤਲਬ ਝਾੜ ਵੱਧ ਹੁੰਦਾ, ਮਾਲ ਰਿਪੀਟ ਕਰਨ ਲੱਗ ਜਾਂਦੀ ਆ ਮਸ਼ੀਨ। ਉਹਦੇ ਦੋ ਕੁ ਗੇੜੇ, ਇੱਕ ਚਾਹੇ ਦੋ ਗੇੜੇ ਖੋਲ ਦਾਂਗੇ। ਇੱਕ ਉਹ ਪਟਾ ਜਿਹਾ ਉੱਗਰ ਵਾਲਾ, ਉਹ ਮੂਹਰੋਂ ਪਾਟਿਆ ਜਿਹਾ ਹੋਇਆ, ਉਹਨੂੰ ਵੱਢਾਂਗੇ, ਫਿਰ ਸਮਾ ਜਿਹਾ ਕਰ ਦਾਂਗੇ। ਉਹ ਬੁਰਾ ਜਿਹਾ ਲੱਗਦਾ, ਉਹ ਮੂੰਹ ਜਿਹਾ ਖੋਲੀ ਖੜਾ ਉਹ। ਰੰਗ ਰੁੰਗ ਸਾਰੀ ਨੂੰ ਦੁਬਾਰੇ ਕਰਾਂਗੇ ਇਹਨੂੰ ਨਵੇਂ ਮਾਡਲ ਵਾਲਾ, ਐਨ ਖੁਰਚ ਕੇ ਲਾ ਕੇ ਰੀਝ। ਬਾਕੀ ਕਿਸ਼ਤੀਆਂ ਕੁਸ਼ਤੀਆਂ ਦੇ ਜਿਹੜੇ ਮਗਰੋਂ ਟੈਲੀਫੋਨ ਨੇ ਨਾ, ਉਹ ਥੋੜੇ ਜਿਹੇ ਕਿਸ਼ਤੀਆਂ ਨੂੰ ਧੱਕ ਕੇ ਰੱਖਦੇ ਨੇ ਅੰਦਰ ਨੂੰ, ਉਹਨਾਂ ਦਾ ਵੀ ਹੱਲ ਕਰਾਂਗੇ। ਪਰ ਇਹ ਆ ਵੀ ਜਦੋਂ ਦੀ ਆਪਾਂ ਲਈ ਆ ਕਣਕ ਸੀਜ਼ਨ ਦੀ, ਨਾ ਕੋਈ ਕਿਸ਼ਤੀ ਕਰੈਕ ਹੋਈ ਹੈ, ਨਾ ਕੋਈ ਸੀਪ ਦਾ ਕੰਨ ਕੁੰਨ ਟੁੱਟਿਆ। ਜਦੋਂ ਮਸ਼ੀਨ ਦੀ ਕਿਸ਼ਤੀਆਂ ਦੀ ਬੈੱਡ ਦੀ ਚਾਲ ਜ਼ਿਆਦੇ ਹੈ, ਜੇ ਬੈੱਡ ਦੀ ਚਾਲ ਜ਼ਿਆਦੇ ਹੈ ਜਾਂ ਮੂਹਰੋਂ ਨਿਵਾਣ 'ਚ ਹੈ, ਤਾਂ ਬੈੱਡ ਦੇ ਨਟ ਤੋੜੂਗਾ, ਬੈੱਡ ਲੱਠਾ ਵੀ ਤੋੜੂਗਾ ਤੇ ਮਤਲਬ ਇਹੀ ਜਿਹੀਆਂ ਬ੍ਰੇਕ ਡਾਊਨਾਂ ਦਊਗਾ। ਤੇ ਜਦੋਂ ਕਿਸ਼ਤੀਆਂ ਦੀ ਚਾਲ ਜ਼ਿਆਦੇ ਹੈ ਤਾਂ ਸੀਪਾਂ ਦੇ ਕੰਨ ਟੁੱਟਣਗੇ, ਸੀਪਾਂ ਸਣਕਣ ਲੱਗ ਜਾਂਦੀਆਂ ਨੇ।
ਤੇ ਜੇ ਉਧਰੋਂ ਬਚਤ ਰਹਿੰਦੀ ਆ ਫਿਰ ਕਿਸ਼ਤੀਆਂ ਕਰੈਂਕ ਹੋਣਗੀਆਂ, ਕਿਸ਼ਤੀਆਂ ਪਾੜ ਪਾੜ ਸਿੱਟੂ ਮਸ਼ੀਨ। ਹੁਣ ਇਹਦਾ ਜਾਣੀ ਕਿ ਇੰਨੀ ਕੁ ਸੈਟਿੰਗ ਜੀ ਹੋ ਗਈ, ਹਲੇ ਵੀ ਇਹ ਮਤਲਬ ਤੋਰਾ ਚਾਲ ਵੱਧ ਮੰਗ ਰਹੀ ਹੈ, ਜੇ 16 ਦੰਦੇ ਵਾਲੀ ਗਰਾਰੀ ਮੰਗ ਰਹੀ ਹੈ ਇਹ। ਉਹ ਲਿਆ ਕੇ ਰੱਖੀ ਪਈ ਹੈ, ਦੇਖਾਂਗੇ ਫਿਰ ਪਾ ਦਾਂਗੇ ਜੇ ਲੋੜ ਪਈ। ਉੱਦਾਂ ਚਲੋ ਵਧੀਆ ਫਿਰ ਵੀ ਇੰਨੀ ਇੰਨੀ ਮਸ਼ੀਨ ਤੁਰੀ ਜਾਵੇ ਹਨਾ, ਸੈੱਟ ਆ ਕੰਮ। ਮੇਨ ਤਾਂ ਇਹ ਹੁੰਦਾ ਵੀ ਕੋਈ ਲਾਂਭਾ ਨਾ ਆਵੇ, ਕੰਮ ਤਾਂ ਉਹੀ ਸੋਹਣਾ ਹੁੰਦਾ। ਹੁਣ ਜੇ ਕਿੱਲਾ ਇੱਕ ਵੱਢਿਆ, 10 ਲਾਂਭੇ ਆ ਗਏ, ਉਹਦਾ ਕੋਈ ਫਾਇਦਾ ਨਹੀਂ। ਚਲੋ ਇਹ ਵੀ ਨਿਬੜ ਗਿਆ। ਹੁਣ ਲਾ ਲਓ ਵੀ ਵੀਡੀਓ ਚੱਲਦੇ ਚੱਲਦੇ ਦੇ ਵਿੱਚ 5 ਮਿੰਟਾਂ ਦੀ ਇਹ ਬਣੀ ਆ, 3 ਦੀ ਪਹਿਲਾਂ ਬਣੀ ਆ, ਵੀ 8 ਕੁ ਮਿੰਟਾਂ 'ਚ ਇਹ ਵੱਢਿਆ ਗਿਆ। ਫੋਕਾ ਦਾਣਾ ਹੈ ਹੀ ਬਹੁਤ। ਹਾਂਜੀ, ਤੇ ਹੁਣ ਆਇਆ ਜੱਸੀ ਦਾ ਦੁੱਖ ਦੂਰ ਕਰਨ। ਇਹ ਨਾ ਥੋੜੇ ਨਹੀਂ, ਬਹੁਤ ਸੋਹਣੇ ਦਾਣੇ ਮਾਰਦੀ ਆ, ਦਾਅਵਾ ਕਰਾਂ ਮੈਂ। ਦੂਏ ਲੋਟ ਆਹ ਚੀਜ਼ ਤੇ ਵੀ ਦਾਣੇ ਖੜੇ ਨੇ। ਇਹ ਜਿਹੜੇ ਮਤਲਬ ਉੱਚੇ ਮਾਡਲ ਨੇ ਨਾ, ਇਹਨਾਂ ਦੀ ਕਰੈਂਕਾਂ ਦੀ ਸਟਾਕ ਉੱਚੀ ਹੁੰਦੀ ਹੈ। ਇਹ ਦਿਖਣਾ ਨਹੀਂ, ਮਤਲਬ ਜਿਹੜਾ ਉਹ ਬੈਂਡ ਹੁੰਦਾ, ਇਹ ਉੱਚੀ ਸਟਾਕ ਵਾਲਾ ਹੈ। ਇਹਨਾਂ ਦੇ ਚੱਕਰ ਵਧਾਉਣੇ ਨਹੀਂ ਪੈਂਦੇ, ਇਹਨਾਂ ਦੇ ਚੱਕਰ ਘਟਾਉਣੇ ਪੈਂਦੇ ਨੇ। ਮਤਲਬ ਜਿਵੇਂ ਆਪਾਂ ਦੂਜੀਆਂ ਚੱਕਰ ਵਧਾਉਣੇ ਆ, ਇਹਨਾਂ ਦਾ ਉਲਟਾ ਕੰਮ ਹੈ, ਇਹਨਾਂ ਦੇ ਘਟਾਉਣੇ ਪੈਂਦੇ ਨੇ। ਇਹਦੇ ਹੁਣ ਜੇ 50 ਦੀ ਆ ਤਾਂ 52 ਦੀ, ਜੇ 52 ਦੀ ਆ ਤਾਂ 54 ਦੀ ਕਰਨੀ ਪਊ। ਇਹ ਕੰਮ ਹੁੰਦਾ ਹੁੰਦਾ ਇਹਨਾਂ ਦਾ। ਬਾਕੀ ਮਸ਼ੀਨਾਂ ਸੋਹਣੀਆਂ ਨੇ, ਹੈਵੀ ਨੇ ਲੋਹੇ ਲਾਹੇ ਪੱਖੋਂ, ਰੋਹਬ ਆ ਪੂਰਾ। ਇੱਥੇ ਹੀ ਪਿਛਲੀ ਵਾਰੀ ਮੈਂ ਪਹਿਲੇ ਦਿਨ ਇਹਨੂੰ ਮੱਕੀ 'ਚ ਚਲਾ ਕੇ ਗਿਆ ਸੀ ਐਤਕੀ, ਤੇ ਇੱਥੇ ਹੀ ਹੁਣ ਇਹਦੇ ਕੋਲੇ ਫੇਰ ਆਇਆ।
ਉਹ ਬੈਠਾ ਆਪਣਾ ਪਿੰਡੋਂ ਆ ਮੁੰਡਾ ਕਾਲੂ, ਜਗਤਾਰ ਸਿੰਘ। ਇਹ ਜਾਂਦਾ ਨਹੀਂ ਸੀ ਕਿਸੇ ਮਸ਼ੀਨ ਤੇ, ਕਿਉਂਕਿ ਕੋਈ ਕਦਰ ਨਹੀਂ ਕਰਦਾ ਸੀ ਤੇ ਬੰਦਾ ਨਰਮ ਬਹੁਤ ਆ। ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਇੱਧਰ ਚੱਲ, ਤੈਨੂੰ ਕੋਈ ਟੈਨਸ਼ਨ ਨਹੀਂ। ਤੇ ਬਾਕੀ ਆਪਣਾ ਦੋਨੇ ਮਸ਼ੀਨਾਂ ਸੋਹਣੀਆਂ ਚੱਲੀਆਂ, ਨਿਮੇੜਿਆ ਇਹ ਤੇ। ਤੇ ਜੋਤੀ ਨੂੰ ਚੜ੍ਹ ਗਿਆ ਸੀ ਬੁਖਾਰ, ਕਿਉਂਕਿ ਮੌਸਮ ਇੱਕਦਮ ਗਰਮ ਜਾਂ ਨਰਮ ਜਿਹਾ ਹੋ ਜਾਂਦਾ ਨਾ, ਉਦੋਂ ਗਰਮ ਸਰਦ ਵਾਲਾ ਕੰਮ ਹੁੰਦਾ। ਤੇ ਉਹ ਦਵਾਈ ਦਵੂਈ ਲੈਣ ਗਿਆ ਸੀ, ਅਸੀਂ ਐ ਨੂੰ ਆ ਗਏ। ਤੇ ਆਪਾਂ ਤੋਂ ਚੱਲਦੀ ਹੈ ਇਹ ਮਸ਼ੀਨ 18 ਕੁ ਕਿਲੋਮੀਟਰ ਸਾਈਡ ਤੇ, ਮਤਲਬ ਜਿਹੜੇ ਕਬੱਡੀ ਪਲੇਅਰ ਨੇ ਆਪਣੇ ਜੋਧੇ ਹੋਰੀਂ ਸੁਰਖਪੁਰੀਏ, ਉਹਨਾਂ ਦੇ ਪਿੰਡ। ਅਸੀਂ ਬਹੁਤ ਇੱਥੇ ਵੀ ਪਹਿਲਾਂ 2012 ਚ ਆਉਂਦੇ ਰਹੇ ਹਾਂ, ਸਾਰੇ ਜਾਣਦੇ ਨੇ ਉਹ, ਸਾਰਿਆਂ ਦੇ ਨੰਬਰ ਹੈਗੇ, WhatsApp ਤੇ ਗੱਲ ਹੁੰਦੀ ਆ, ਵਧੀਆ ਕਰਦੇ ਆ, ਸਾਰਿਆਂ ਦੇ ਪਰਿਵਾਰਾਂ ਨਾਲ ਵਧੀਆ ਪਰਿਵਾਰਾਂ ਵਾਲੇ ਰਿਲੇਸ਼ਨ ਨੇ, ਹਨਾ। ਤੇ ਚਲੋ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ। ਤੇ ਮਿਲਦੇ ਆ ਫਿਰ ਕੱਲ੍ਹ ਨੂੰ ਨਵੇਂ ਕੰਮ ਤੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।